ਜੀ, ਹੁਣ ਜਿਹੜੀ ਕਿ ਅਨਮੋਲ ਗਗਨ ਨੂੰ ਲੈ ਕੇ ਬਹੁਤ ਵੱਡੀਆਂ ਖਬਰਾਂ ਆ ਰਹੀਆਂ ਸਾਹਮਣੇ, ਚਾਰੇ ਪਾਸੇ, ਜੋ ਕਿ ਚਰਚਾ ਦਾ ਵਿਸ਼ਾ ਬਣਿਆ ਖੜ੍ਹਾ ਗਾ, ਜਿਹਦੇ ਵਿੱਚ ਹੁਣ ਗੱਲ ਕਰੀਏ ਵੀ ਪੰਜਾਬ ਦੇ ਵਿੱਚ ਇੱਕ ਹੜਕੰਪ ਮੱਚਿਆ ਖੜ੍ਹਾ। ਪਹਿਲੀ ਗੱਲ, ਜਦੋਂ ਇਹ ਪੋਸਟ ਪੈਂਦੀ ਹੈ ਇੱਕ ਫੇਸਬੁੱਕ ਤੇ, ਜਿਹਦੇ ਵਿੱਚ ਕਿਹਾ ਜਾਂਦਾ ਵੀ ਮੇਰਾ ਮਨ ਭਰਿਆ ਹੋਇਆ ਤੇ ਮੈਂ ਇਹ ਅਸਤੀਫਾ ਦੇਣਾ ਚਾਹੁੰਦੀ ਹਾਂ, ਅਨਮੋਲ ਗਗਨ ਮਾਨ ਵੱਲੋਂ ਕਿਹਾ ਜਾਂਦਾ। ਤੇ ਪਰ ਬਾਅਦ ਦੇ ਵਿੱਚ ਜਦੋਂ ਇਹਨਾਂ ਦੇ ਘਰ ਦੇ ਵਿੱਚ ਜਾਂਦੇ ਅਮਨ ਅਰੋੜਾ।
ਬਿਲਕੁਲ ਹੱਥੜ ਕੀਤਾ। ਉਹਨੇ ਕਿਹਾ ਨਾ ਤੂੰ ਇੱਕ ਕੰਮ ਕਰ, ਜਾ ਕੇ ਤੂੰ ਜਾਂਦਿਆਂ ਲਿਖ ਦੇ ਇੰਜ, ਤੇ ਕੋਈ ਫਾਰਮਲ ਪੈਡ ਤੇ ਕਿਸੇ ਤੇ ਨਹੀਂ ਅਸਤੀਫਾ ਦੇਣਾ। ਅਸਤੀਫਾ ਕਿਸੇ ਕੋਲ ਨਹੀਂ ਪਹੁੰਚਿਆ। ਜਦ ਤੱਕ ਅਸਤੀਫਾ ਫਾਰਮਲੀ ਪਹੁੰਚੂਗਾ ਨਹੀਂ ਸਪੀਕਰ ਕੋਲ ਤੇ ਮਨਜ਼ੂਰ ਕਿਵੇਂ ਹੋਊਗਾ? ਸੋਸ਼ਲ ਮੀਡੀਆ ਤੇ ਪਾਤਾ, ਇੱਥੇ ਬਥੇਰੇ ਤੁਰੇ ਫਿਰਦੇ ਪਾਇਆ ਰਹੇ, ਤੇ ਉਹਦਾ ਕੋਈ ਅਰਥ ਨਹੀਂ ਹੈਗਾ, ਉਹ ਇੱਕ ਕਿਸਮ ਦਾ ਪ੍ਰੋਟੈਸਟ ਹੀ ਮੰਨਿਆ ਜਾਂਦਾ। ਪਰ ਤੁਸੀਂ ਮੀਡੀਆ ਦੀ ਦੇਖ ਲਓ, ਜਿਵੇਂ ਬੱਲੇ ਬੱਲੇ ਕਰਾਈ, ਉਹ ਵੀ ਇੱਕ ਗਿਣੀ ਮਿਥੀ ਸੀ ਜਿਹੜੇ ਦਿੱਲੀ ਵਾਲੇ ਉੱਥੇ ਮੀਡੀਆ 'ਚ ਬਿਠਾਏ ਹੋਏ ਆ, ਪੰਜਾਬ ਦੇ ਮੀਡੀਆ 'ਚ ਪੀਆਰਓ 'ਚ, ਉਹਨਾਂ ਕਿਹਾ ਹੋਣਾ ਗੁੱਡੀ ਚੜ੍ਹਾ ਦਿਓ ਵੀ ਇਹਦੀ ਪੂਰੀ ਖਬਰ, ਵੱਡਾ ਹੀਰੋਇਨ ਬਣਾ ਦਿਓ ਮੈਡਮ ਨੂੰ ਜਿਹੜਾ ਆ, ਤਾਂ ਕਿ ਪਤਾ ਲੱਗੇ ਕਿ ਆ ਗਈ, ਆ ਗਈ, ਆ ਗਈ। ਹੁਣ ਇਹ ਸਾਰੀਆਂ ਰੀਨੇਗੋਸ਼ੀਏਟ ਪੋਜੀਸ਼ਨਸ ਹੋਣਗੀਆਂ। ਅਸਲੀਅਤ ਇਹ ਆ ਕਿ ਨਾ ਅਸਤੀਫਾ ਦਿੱਤਾ ਸੀ, ਵਾਪਸ ਤੇ ਕੀ ਲੈਣਾ ਸੀਗਾ। ਇਸੇ ਕਰਕੇ ਅਮਨ ਅਰੋੜੇ ਹੁਣੀ ਆ ਗਏ, ਨਾ ਉਹਨਾਂ ਨੂੰ ਪਤਾ ਨਾ ਤੁਸੀਂ ਦੇਖਿਆ Bhagwant maan ਆਪਣਾ ਬਾਈਟ ਤੇ ਜਦੋਂ ਤੁਹਾਡੇ ਵਰਗੇ ਮੁੰਡਿਆਂ ਨੇ ਪੁੱਛਿਆ, ਮੀਡੀਆ ਵਾਲਿਆਂ ਨੇ, ਵੀ ਆ ਚੀਫ ਮਿਨਿਸਟਰ ਸਾਹਿਬ ਆ ਕੀ ਹੋ ਗਿਆ, ਕਹਿੰਦੇ ਮੈਨੂੰ ਤਾਂ ਪਤਾ ਨਹੀਂ। ਇਹਦਾ ਮਤਲਬ ਇਹ ਸੀ ਕਿ ਉਹਨਾਂ ਨੂੰ ਬਿਲਕੁਲ ਹਨੇਰੇ 'ਚ ਰੱਖ ਕੇ ਇਹ ਸਾਰਾ ਕੰਮ ਕੀਤਾ ਗਿਆ ਔਰ ਉਹਦਾ ਜਿਹੜਾ ਰਿਜ਼ਲਟ ਪੋਜ਼ਿਟਿਵ ਉਹਨਾਂ ਨੇ ਲੈਣਾ ਸੀ ਉਹ ਨਿਕਲ ਆਇਆ। ਹੁਣ ਇਹੋ ਜਿਹੀ ਜਦੋਂ ਦਿੱਲੀ ਵਾਲਿਆਂ ਦੀ ਪੋਲਿਟਿਕਸ ਪੰਜਾਬ ਦੇ ਵਿੱਚ ਚੱਲੂਗੀ।
ਪਰ ਸਰ ਮੈਂ ਤੁਹਾਨੂੰ ਥੋੜਾ ਵਿੱਚ ਰੋਕਣ ਲੱਗਿਆ ਸਰ, ਅੱਜ ਇਸ ਮਾਮਲੇ ਦੇ ਉੱਪਰ ਮੁੱਖ ਮੰਤਰੀ ਸਾਹਿਬ ਦਾ ਬਿਆਨ ਆਇਆ, ਉਹ ਕਹਿੰਦੇ ਕਈ ਵਾਰ ਲੋਕ ਨਾ ਨੌਜਵਾਨ ਨੇ ਜਿਹੜੇ ਜਜ਼ਬਾਤੀ ਹੋ ਕੇ ਫੈਸਲਾ ਲੈ ਲੈਂਦੇ ਨੇ। ਕੀ ਇਹ ਜਿਹੜਾ ਫੈਸਲਾ ਸੀ ਜਜ਼ਬਾਤੀ ਹੋ ਕੇ ਲਿਆ ਗਿਆ? ਕਿਉਂਕਿ ਮੁੱਖ ਮੰਤਰੀ ਸਾਹਿਬ ਇਹ ਗੱਲ ਕਹਿ ਰਹੇ ਨੇ ਵੀ ਇਹ ਅਸਤੀਫਾ ਜਜ਼ਬਾਤੀ ਹੋ ਕੇ ਲਿਆ ਗਿਆ ਸੀ।
ਨਹੀਂ, ਮੈਂ ਕਿ ਦੇਖੋ, ਨੌਜਵਾਨ ਤੇ ਹੈਗੀ ਆ ਉਹ ਲੇਡੀ, ਆਪਾਂ ਤੇ ਇਹ ਤੇ ਕਹਿ ਨਹੀਂ ਸਕਦੇ ਅਨਮੋਲ ਗਗਨ ਮਾਨ ਜਿਹੜੀ ਹੈਗੀ, ਤੇ ਉਹ ਜਜ਼ਬਾਤੀ ਹੋ ਕੇ ਫੈਸਲਾ ਲਿਆ ਕਿ ਉਹਨੇ ਕੇਜਰੀਵਾਲ ਦੇ ਕਹਿਣ ਤੇ ਲਿਆ ਜਾਂ ਆਪਣੇ ਮਨ ਚੋਂ ਲਿਆ ਜਾਂ ਦੁਖੀ ਹਿਰਦੇ ਨਾਲ ਲਿਆ, ਜਿਹੜਾ ਉਹਨਾਂ ਨੇ ਸੋਸ਼ਲ ਮੀਡੀਆ ਤੇ ਪਾਈ ਆਪਣੀ ਪੋਸਟ। ਇਹਦੇ ਹੁਣ ਆਪਾਂ ਸਾਰਿਆਂ ਨੂੰ ਸੋਚਣਾ ਜਾਂ ਉਹਨੂੰ ਸੋਚਣਾ, ਪਰ ਤੁਸੀਂ ਇਹ ਗੱਲ ਦਾ ਜਵਾਬ ਤੇ ਇਹ ਉਸ ਮੈਡਮ ਤੋਂ ਹੀ, ਅਨਮੋਲ ਗਗਨ ਮਾਨ ਤੋਂ ਹੀ ਪੁੱਛ ਸਕਦੇ ਆ, ਭਾਈ ਤੁਸੀਂ ਜਜ਼ਬਾਤੀ ਹੋ ਕੇ ਲਿਆ ਸੀ ਕਿ ਸੋਚ ਸਮਝ ਕੇ ਲਿਆ ਸੀ? ਇਸ ਲਈ ਇਹ ਤੇ ਗੱਲ ਉਹਦਾ ਜਵਾਬ ਪਰਫੈਕਟ ਜਿਹੜਾ ਅਸਲੀ ਜਵਾਬ ਤੇ ਉਹ ਦੇ ਸਕਦੇ ਆ, ਪਰ ਸਾਨੂੰ ਨਹੀਂ ਲੱਗਦਾ ਕਿ ਐਡੇ ਵੱਡੇ ਫੈਸਲੇ ਜਜ਼ਬਾਤੀ ਹੋ ਕੇ ਲਏ ਜਾਂਦੇ। ਆਫਟਰ ਆਲ 70-80 ਹਜ਼ਾਰ ਰੁਪਈਆ ਦੇ ਮਹੀਨੇ ਦੀ ਪੈਨਸ਼ਨ ਹੋਣੀ ਆ, ਤੇ ਉਹ 1.5 ਸਾਲ ਰਹਿੰਦਾ, ਔਖੀ ਸੌਖੀ ਕੌੜਾ ਘੁੱਟ ਕਰਕੇ ਕੱਟ ਲੈਂਦੀ, ਨਾ ਵੀ ਹੁੰਦੀ ਤੇ ਐਮਐਲਏ ਸ਼ਿਪ ਤੇ ਹੈਗੀ ਆ। ਉਹ ਕੁੰਵਰ ਵਿਜੇ ਪ੍ਰਤਾਪ ਵੀ ਤੇ ਐਮਐਲਏ ਸ਼ਿਪ ਕੱਟੀ ਜਾਂਦਾ, ਉਹਦਾ ਪੈਨਸ਼ਨ ਤੇ ਲੱਗੂਗੀ, ਉਹ ਤੇ ਕਿਤੇ ਨਹੀਂ ਜਾਂਦੀ। ਨਾਲੇ ਰੋਹਬ ਦਾਬ ਜਿਹੜਾ ਐਮਐਲਏ ਤੇ ਐਮਐਲਏ ਹੀ ਹੁੰਦਾ ਆ, ਬਾਕੀ ਗੱਡੀਆਂ ਤੇ ਦੋ ਚਾਰ ਪੁਲਿਸ ਦੇ ਬੰਦੇ ਤੇ ਪੁੱਛ ਗਿੱਛ ਉਨੀ ਕਿਤੇ ਬਣੀ ਰਹਿੰਦੀ ਹੈ। ਬਾਕੀ ਬਹੁਤਾ ਵੱਡਾ ਜਿਹੜਾ ਇੱਧਰ ਉੱਧਰ ਦਾ ਤੁਹਾਨੂੰ ਮੈਂ ਕਮਾਊ ਭਾਵੇਂ ਨਾ ਬਣ ਸਕੇ ਬੰਦਾ ਆਪਣੇ ਕਾਰਨਾਂ ਕਰਕੇ। ਤੇ ਇਹ ਗੱਲ ਵਿੱਚੋਂ ਇਹ ਆ ਕਿ ਅਨਮੋਲ ਗਗਨ ਨੂੰ ਥੋੜ੍ਹੇ ਜਿਹੇ ਵੱਧ ਅਧਿਕਾਰ ਰੈਵਨਿਊ ਦੇ ਜਾਂ ਇੱਧਰ ਉੱਧਰ ਦੇ ਦਬਦਬਾ ਦੇ ਉਹਦੇ ਮਰਜ਼ੀ ਦੇ ਬੰਦੇ ਲਾ ਕੇ ਦਿੱਲੀ ਵੱਲ ਨੂੰ ਇੱਥੋਂ ਦਾ ਬੋਰੀਆਂ ਦਾ ਮੂੰਹ ਖੋਲ੍ਹਣ ਦੀਆਂ ਕੋਈ ਨਾ ਕੋਈ ਤਿਆਰੀਆਂ ਦੀ ਨਾਲ ਗਿਣੀ ਮਿਥੀ ਗੱਲ ਹੋ ਸਕਦੀ ਹੈ, ਜਿਹੜੀ ਅੰਦਰਲੇ ਬੰਦੇ ਜਿਹੜੇ ਆ ਉਹ ਇਸ ਗੱਲ ਦੀ ਚਰਚਾ ਚਲਾ ਰਹੇ ਆ। ਹੁਣ ਬਾਕੀ ਤੇ ਦੇਖੋ ਇਹਨਾਂ ਦੇ ਢਿੱਡ ਚੋਂ ਕੋਈ ਗੱਲ ਪੋਲੀਟੀਸ਼ੀਅਨਾਂ ਦੇ ਪਤਾ ਲਾ ਪਾਉਣਾ, ਕਹਿਣਾ ਕੁਛ, ਕਰਨਾ ਕੁਛ ਤੇ ਮਨ ਵਿੱਚ ਕੁਝ ਰੱਖਣਾ, ਇਹ ਬਹੁਤ ਫਰਕ ਹੁੰਦਾ ਇਹਨਾਂ ਦਾ। ਇਹੀ ਪੋਲਿਟਿਕਸ ਅੱਜ ਕੱਲ੍ਹ ਬਣ ਗਈ ਆ, ਕੋਈ ਸਾਫ਼ ਦਿਲੀ ਸਾਫ਼ ਸਾਫ਼ ਗੱਲ ਕਰਨ ਦੀ ਪਾਰਦਰਸ਼ਤਾ ਦੀ ਤੇ ਗੱਲ ਕੋਈ ਹੈ ਨਹੀਂ। ਹਾਲਾਂਕਿ ਇਹ ਜਿਹੜੀ ਪਾਰਟੀ ਹੈ ਉਹ ਇਹਨਾਂ ਗੱਲਾਂ ਦਾ ਹੀ ਵਾਅਦਾ ਕਰਕੇ ਆਈ ਸੀ। ਕੱਲ੍ਹ ਅਨਮੋਲ ਗਗਨ ਮਾਨ ਤੇ ਬਹੁਤ ਸਾਰੇ ਲੋਕ ਇਸ ਗੱਲ ਦਾ ਦੋਸ਼ ਲਾ ਰਹੇ ਸੀ ਕਿ ਜੀ ਪੈਸਾ ਬਹੁਤ ਬਣਾ ਲਿਆ, ਕੇਜਰੀਵਾਲ ਨੇ ਕਿਹਾ ਹੋਣਾ ਤੂੰ ਸਾਨੂੰ ਬਦਨਾਮ ਕਰਦੀ ਆ, ਕਿਉਂਕਿ Bhagwant maan ਨੂੰ ਤੇ ਬਾਹਰ ਕਰ ਦਿਓ ਨਾ, ਕਿਉਂਕਿ ਉਹ ਤੇ ਕਹਿੰਦਾ ਮੈਨੂੰ ਪਤਾ ਹੀ ਨਹੀਂ, ਜੇ ਆਪਾਂ ਉਹਦੀ ਗੱਲ ਨੂੰ ਮੰਨ ਕੇ ਚੱਲੀਏ। ਤੇ ਲੱਗਦਾ ਸੱਚੀ ਮੁੱਚੀ ਸਾਨੂੰ ਵੀ ਇਹੋ ਹੀ ਸੀ ਕਿ ਬਦਨਾਮੀ ਇਹਦੋਂ ਪਹਿਲਾਂ ਕੋਈ ਹੋ ਜੇ, ਉਹਨੇ ਕਿਹਾ ਹੋਣਾ ਭਈ ਬੀਬਾ ਕੰਮ ਬਹੁਤ ਖਰਾਬ ਹੋ ਗਿਆ ਹੈ, ਸਾਡੇ ਕੋਲ ਬਹੁਤ ਸ਼ਿਕਾਇਤਾਂ ਆਈਆਂ ਆ, ਤੇਰੀਆਂ ਗੱਲਾਂ ਆ, ਜਾਂ ਤੇ ਤੂੰ ਅਸਤੀਫਾ ਦੇ ਦੇ ਤੇ ਜਾਂ ਫਿਰ ਤੂੰ ਜੇਲ੍ਹ ਦੇਖ ਲਾ, ਗੱਲ ਦੋਵਾਂ ਚੋਂ ਇੱਕ ਆ। ਉਹਨੇ ਕਿਹਾ ਹੋਣਾ ਮੈਂ ਅਸਤੀਫਾ ਦੇ ਦਿੰਨੀ ਆ। ਸਾਨੂੰ ਸ਼ੁਰੂ ਚ ਇੰਜ ਗੱਲ ਲੱਗੀ ਸੀਗੀ, ਪਰ ਜਦੋਂ ਵਿੱਚੋਂ ਹੋਰ ਥੋੜ੍ਹੀ ਜਿਹੀ ਖੋਜਬੀਨ ਕਰਕੇ ਇੱਧਰੋਂ ਉੱਧਰੋਂ ਗੱਲਾਂ ਦਾ ਪਤਾ ਲੱਗਾ ਤੇ ਉਹਦੇ ਚ ਜ਼ਿਆਦਾ ਗੱਲ ਇਹ ਲੱਗ ਰਹੀ ਆ ਲਖਵਿੰਦਰ ਕਿ ਇਹ ਕੇਜਰੀਵਾਲ ਨੇ ਪੱਤਾ ਸੁੱਟਿਆ ਸੀਗਾ ਔਰ ਉਹ ਉਸੇ ਤਰੀਕੇ ਨਾਲ ਉਹਨੇ ਸਾਰੇ ਆਪਣੇ ਉਸ ਪੱਤੇ ਦੇ ਵਿੱਚ ਇੱਕ ਹੱਦ ਤੱਕ ਕਾਮਯਾਬ ਹੈ। ਬਾਕੀ ਆਉਣ ਵਾਲੇ ਸਮੇਂ 'ਚ ਦੇਖੋ ਤੁਸੀਂ, ਇੰਨੀ ਗੱਲ ਹੀ ਨਹੀਂ ਹੈ ਲਖਵਿੰਦਰ, ਤੁਸੀਂ ਦੂਜੀ ਗੱਲ ਵੀ ਤੇ ਜੋੜਦੇ ਸੀ ਅਨਮੋਲ ਗਗਨ ਮਾਨ ਦੇ ਨਾਲ, ਉਹ ਗਿੱਲ ਕੀ ਨਾ ਉਹਨਾਂ ਦਾ ਨਾਂ ਕੀ ਹੈਗਾ ਆ, ਰਣਜੀਤ ਸਿੰਘ ਗਿੱਲ ਕੇ, ਹਾਂ, ਉਹਨਾਂ ਨੇ ਵੀ ਤੇ ਗਿਲਕੋ ਵਾਲੇ ਉਹ ਕਰਤਾ ਜੀ ਲਓ ਜੀ ਹੁਣ ਉਧਰ ਕੁਛ ਤੇ ਉਹਨਾਂ ਤੋਂ ਇਹ ਚਰਚਾ ਚੱਲ ਪਈ ਫੰਡ ਮੰਗਣਗੇ, ਪੈਸਾ ਆ, ਰੀਅਲ ਅਸਟੇਟ ਵਾਲੇ ਹੈਗੇ ਆ ਤੇ ਨਾਲੇ ਤੇ ਪਾਰਟੀ ਨੂੰ ਫੰਡ ਜਾਊਗਾ, ਨਾਲੇ ਟਿਕਟ ਆ, ਫਲਾਨਾ ਢਮਕਾਣਾ।
ਜੀ। ਰਣਜੀਤ ਸਿੰਘ ਗਿੱਲ ਜੀ। ਜੀ
ਗੱਲਾਂ ਤੇ ਲੋਕ ਫਿਰ ਇੱਕ ਮਾੜਾ ਜਿਹਾ ਮਿਲਣਾ ਚਾਹੀਦਾ ਖੰਭ, ਉਹਦੇ ਤੋਂ ਡਾਰ ਤੇ ਆਪੇ ਹੀ ਬਣਾ ਲੈਂਦੇ ਆ, ਖੰਭ ਤੋਂ ਡਾਰਾਂ ਬਣਾ ਲੈਂਦੇ ਆ ਲੋਕ। ਮੀਡੀਆ ਨੂੰ ਤੇ ਫਿਰ ਚਲੋ TRP ਵੀ ਬਣਾਉਣੀ ਹੁੰਦੀ। ਇਹ ਗੱਲ ਵੀ ਚੱਲੀ। ਹੁਣ ਅਸੀਂ ਤੇ ਇਹ ਉਡੀਕ ਰਹੇ ਸੀਗਾ ਵੀ ਇਹਨੇ ਅਸਤੀਫਾ ਦੇਤਾ, ਅੱਜ ਸ਼ਾਇਦ ਉਹ ਗਿੱਲ ਸਾਹਿਬ ਜਿਹੜੇ ਆ ਹੁਣ ਆਮ ਆਦਮੀ ਪਾਰਟੀ ਦੇ ਉੱਥੋਂ ਝੰਡਾ ਬਰਦਾਰ ਹੋਣਗੇ। ਤੇ ਜਿਹੜਾ ਪਟਾਰੀ ਚੋਂ ਸੱਪ ਨਿਕਲਿਆ ਅਸਲ 'ਚ ਬੀਨ ਵੱਜਣ ਤੋਂ ਬਾਅਦ ਉਹ ਇਹ ਨਿਕਲਿਆ ਕਿ ਨਹੀਂ, ਉਹ ਤੇ ਬੀਜੇਪੀ ਵੱਲ ਨੂੰ ਸੋਚ ਰਹੇ ਆ। ਇਸ ਕਰਕੇ ਰੱਬ ਜਾਣੇ ਹੁਣ ਉਹ ਵੀ ਇੱਕ ਅੱਧਾ ਦੋ ਦਿਨਾਂ 'ਚ ਖੇਲ ਆ, ਕੋਈ ਬਹੁਤਾ ਲੰਬਾ ਖੇਲ ਨਹੀਂ ਹੈਗਾ, ਕਿਉਂਕਿ ਜਦੋਂ ਇੱਕ ਪਾਸੇ ਉਹ ਬੰਦਾ ਹਟ ਜਾਂਦਾ ਦੂਜੇ ਪਾਸੇ ਫੜ ਦੇਣੀ ਕੁੰਡੀ ਲਾਉਣੀ ਪੈਂਦੀ ਆ, ਨਹੀਂ ਤੇ ਕਿਸੇ ਦਾ ਕੀ ਮੂਡ ਹੋਵੇ, ਜਿਹੜੇ ਓਰਲ ਵਾਅਦੇ ਕੀਤੇ ਹੁੰਦੇ ਬੰਦਾ ਕਦੋਂ ਮੁੱਕਰ ਜੇ ਪੋਲਿਟਿਕਸ 'ਚ ਉਹਦਾ ਕੋਈ ਪਤਾ ਨਹੀਂ ਲੱਗਦਾ। ਇਸ ਕਰਕੇ ਉਹ ਵੀ ਥੋੜ੍ਹੇ ਦਿਨਾਂ ਦੀ ਖੇਲ ਹੈ ਤੁਹਾਡੇ ਸਾਹਮਣੇ। ਜੋ ਅਸੀਂ ਇਹ ਅੰਦਾਜ਼ਾ ਲਾ ਰਹੇ ਹਾਂ ਕਿ ਉਹ ਬੀਜੇਪੀ ਵੱਲ ਜਾਣਗੇ, ਇੱਧਰ ਨਹੀਂ ਆਉਂਦੇ, ਉਹ ਵੀ ਵੇਖਣ ਵਾਲੀ ਗੱਲ ਹੋਊਗੀ।
ਜੀ।
ਚਲੋ ਸਰ, ਇਹ ਤਾਂ ਹੁਣ ਅਸਤੀਫੇ ਦਾ ਕਲੀਅਰ ਹੋ ਚੁੱਕਿਆ ਵੀ ਸ਼ਾਇਦ ਜਿਵੇਂ ਤੁਸੀਂ ਕਿਹਾ ਵੀ ਅਸਤੀਫਾ ਤਾਂ ਕੋਈ ਕਿਤੇ ਗਿਆ ਹੀ ਨਹੀਂ, ਸਿਰਫ ਔਰ ਸਿਰਫ ਇੱਕ ਮੀਡੀਆ ਦੇ ਵਿੱਚ ਇਹ ਹੈਡਲਾਈਨਸ ਬਣਾਈ ਗਈ ਸੀ ਤੇ ਮੀਡੀਆ ਦੇ ਵਿੱਚ ਮੀਡੀਆ ਟਰਾਇਲ ਹੋ ਗਿਆ ਸੀ ਸਿਰਫ। ਫਿਰ ਉਸ ਤੋਂ ਬਾਅਦ ਲੇਕਿਨ 24 ਘੰਟੇ ਦੇ ਵਿੱਚੋਂ ਇੱਕ ਵਾਰ ਫਿਰ ਤੋਂ ਅਨਮੋਲ ਗਗਨ ਮਾਨ ਜੀ ਵੱਲੋਂ ਬਿਨਾਂ ਦੱਸੇ, ਜਿਵੇਂ ਅਸਤੀਫੇ ਦੀ ਗੱਲ ਕਹੀ ਗਈ ਸੀ, ਬਿਨਾਂ ਦੱਸੇ ਫਿਰ ਤੋਂ ਘਰ ਵਾਪਸੀ ਹੋ ਗਈ ਹੈਗੀ, ਜਾਂ ਕਹੀਏ ਵੀ ਘਰੋਂ ਗਏ ਹੀ ਨਹੀਂ ਸੀ ਤੇ ਵਾਪਸ ਵੀ ਨਹੀਂ ਆਏ ਹੈਗੇ।
ਸਹੀ ਹੈ।
ਤੇ ਉਧਰ ਸਰ ਹੁਣ ਆਪਾਂ ਗੱਲ ਕਰੀਏ ਸ਼੍ਰੋਮਣੀ ਅਕਾਲੀ ਦਲ ਦੀ, ਭਾਵੇਂ ਕਿ ਪੰਜਾਬ ਦੀ ਸਿਆਸਤ ਦੇ ਹਾਸ਼ੀਏ ਦੇ ਉੱਪਰ ਹੈ, ਲੇਕਿਨ ਅੱਜ ਵੱਡੀ ਬੜਕ ਹੈ ਜਿਹੜੀ ਉਹ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਝੰਬਾਲ ਦੇ ਵਿੱਚ ਮਾਰੀ ਗਿਆ। ਉੱਥੇ ਬੜੀ ਵੱਡੀ ਰੈਲੀ ਸੀ। ਕਹਿ ਰਹੇ ਨੇ ਇੱਕ ਬੜਾ ਵੱਡਾ ਗਰੁੱਪ ਹੈ ਜਿਹੜਾ ਜੁਆਇਨ ਕੀਤਾ ਅੱਜ, ਆਜ਼ਾਦ ਗਰੁੱਪ ਆ ਕੋਈ, ਉਹਨਾਂ ਨੇ ਜੁਆਇਨ ਕੀਤੀ ਹੈ ਪਾਰਟੀ ਤੇ ਉਹਨਾਂ ਦੇ ਜਿਹੜੇ ਇੰਚਾਰਜ ਸੀ ਉਸ ਗਰੁੱਪ ਦੇ, ਉਹਨਾਂ ਨੂੰ ਅੱਜ ਤਰਨਤਾਰਨ ਜਿਮਨੀ ਚੋਣ ਦੇ ਲਈ, ਭਾਵੇਂ ਕਿ ਅਜੇ ਜਿਮਨੀ ਚੋਣ ਅਨਾਉਂਸ ਨਹੀਂ ਹੋਈ, ਲੇਕਿਨ ਉਸ ਦੇ ਲਈ ਉਹਨਾਂ ਨੇ ਹਲਕਾ ਇੰਚਾਰਜ ਵੀ ਲਗਾਤਾ ਤੇ ਉਹਨਾਂ ਨੂੰ ਉਮੀਦਵਾਰ ਪਾਰਟੀ ਦਾ ਵੀ ਐਲਾਨ ਦਿੱਤਾ ਗਿਆ। ਕਿਵੇਂ ਦੇਖ ਰਹੇ ਹੋ ਉਸ ਫੈਸਲੇ ਨੂੰ? ਕਿ ਇਹ ਫੈਸਲਾ ਹੁਣ ਸਹੀ ਪੈਣ ਵਾਲਾ ਗਾ ਕਿ ਇਹ ਜਿਹੜਾ ਉਮੀਦਵਾਰ ਹੋਏਗਾ ਅਕਾਲੀ ਦਲ ਦੀ ਜਿਹੜੀ ਡੁੱਬਦੀ ਜਾ ਰਹੀ ਬੇੜੀ ਆ ਉਹਨੂੰ ਤਣ ਪੱਤਰ ਲਾ ਦੇਵੇਗਾ? ਕਿਵੇਂ ਦੇਖ ਰਹੇ ਹੋ ਉਸ ਫੈਸਲੇ ਨੂੰ? ਕਿਵੇਂ ਦੇਖ ਰਹੇ ਹੋ ਅੱਜ ਆਜ਼ਾਦ ਗਰੁੱਪ ਦੀ ਆਮ ਆਦਮੀ, ਮਾਫ ਕਰਨਾ, ਅਕਾਲੀ ਦਲ ਦੇ ਵਿੱਚ ਐਂਟਰੀ ਨੂੰ?
ਇਹ ਦੇਖੋ, ਦੋਵੇਂ ਨੂੰ ਇੱਕ ਇਹਨਾਂ ਦਾ ਲਾਸ ਸੀਗਾ, ਇੱਕ ਇਹਨਾਂ ਦਾ ਗੇਨ ਆ। ਅਜੇ ਤੇ ਆਉਣ ਵਾਲੇ ਸਮੇਂ 'ਚ ਥੋੜੇ ਜਿਹੇ ਦਿਨਾਂ 'ਚ ਪਤਾ ਲੱਗੂਗਾ ਕਿ ਲੋਕ ਉਹਨੂੰ ਕਿਵੇਂ ਰਿਸਪੌਂਡ ਕਰਦੇ ਆ। ਇਹਨਾਂ ਦਾ ਜਿਹੜਾ ਦੋ ਤਿੰਨ ਵਾਰੀ ਉੱਥੋਂ ਬੰਦਾ MLA ਜਿੱਤਿਆ ਹੋਇਆ ਸੀਗਾ ਸੰਧੂ, ਉਹ ਹਾਂਜੀ, ਉਹ ਫਿਰ ਛੱਡ ਗਿਆ ਸੀਗਾ ਤੇ ਉਹਦੇ ਕਰਕੇ ਇੱਕ ਧੱਕਾ ਜਾਂ ਨੈਗੇਟਿਵ ਤੇ ਪੋਲਿਟਿਕਸ 'ਚ ਇਮੇਜ ਜਾਂਦਾ ਇੱਕ ਕਿਸਮ ਦਾ, ਇਹ ਪ੍ਰਚਾਰ ਕੇ ਦੇਖੋ ਜੀ ਅਕਾਲੀ ਦਲ ਨੂੰ ਤੇ ਛੱਡ ਛੱਡ ਕੇ ਜਾ ਰਹੇ ਆ।
ਹਰਮੀਤ ਸਿੰਘ ਸੰਧੂ, ਹਾਂਜੀ।
ਇੱਕ ਇੱਥੇ ਵਾਲਾ ਗਿੱਲ ਵੀ, ਇਹ ਸਾਰਾ ਜਿਹੜਾ ਜਦੋਂ ਇੱਧਰ ਨੂੰ ਜਾਣ ਲੱਗੇ ਬੰਦੇ ਤਾਂ ਇੱਕ ਇਹ ਤੇ ਜਾਂਦਾ ਹੀ ਆ ਨਾ ਕਿ ਸ਼ਾਇਦ ਪਾਰਟੀ ਦੇ ਵਿੱਚ ਇਹਦੇ ਸ਼ੇਅਰ ਮਾਰਕੀਟ ਉਨੀ ਉੱਪਰ ਨਹੀਂ ਜਾ ਰਹੀ, ਤਾਂ ਹੀ ਲੋਕ ਜਿਹੜੇ ਆ ਡਾਊਨ ਹੋਣ ਕਰਕੇ ਸ਼ੇਅਰ ਵੇਚ-ਵੇਚ ਕੇ ਦੂਜੇ ਪਾਸੇ ਨੂੰ ਨਿਕਲ ਰਹੇ ਆ, ਪਾਰਟੀ ਨੂੰ ਛੱਡ ਕੇ ਜਾ ਰਹੇ ਆ। ਪਰ ਜਦੋਂ ਆਹ ਗੱਲ ਇਹ ਤੇ 4-5 ਦਿਨ ਪਹਿਲਾਂ ਦੀ ਅਨਾਉਂਸ ਹੋਈ ਹੋਈ ਆ ਕਿ ਵੱਡੇ ਪੱਧਰ ਦੇ ਉੱਤੇ ਉਹਨਾਂ ਦੇ ਕੋਲ 8 ਕਾਉਂਸਲਰ ਹੈਗੇ ਆ, ਆਜ਼ਾਦ ਗਰੁੱਪ ਕਹਿੰਦੇ ਆ, ਤੇ 43 ਸਰਪੰਚ ਹੈਗੇ, ਹੋਰ ਵੀ ਕਈ ਉਹਨਾਂ ਦੇ ਲੀਡਰ ਵਗੈਰਾ ਸਾਹਿਬਾਨ, ਕਿ ਇਸ ਹਲਕੇ 'ਚ ਉਹਨਾਂ ਦਾ ਕਾਫੀ ਬੋਲਬਾਲਾ ਹੈਗਾ, ਕਾਫੀ ਕੰਮ ਕਰਦੇ ਰਹੇ ਆ ਤੇ ਉਹਨਾਂ ਨੇ ਆ ਕੇ ਅਕਾਲੀ ਦਲ ਦਾ ਪੱਲਾ ਫੜ ਲਿਆ। ਤੁਸੀਂ ਉਂਝ ਜੇ ਤੇ ਇੰਜ ਹੋਵੇ ਮਾਨ ਸਾਹਿਬ ਕਿ ਆਜ਼ਾਦ ਗਰੁੱਪ ਆ, ਉਹਨੇ ਚੋਣ ਲੜਨੀ ਆ, ਅਕਾਲੀ ਦਲ ਨੇ ਟਿਕਟ ਦੇਣੀ ਆ, ਫੇਰ ਤੇ ਥੋੜਾ ਜਿਹਾ ਜ਼ਿਆਦਾ ਈਜ਼ੀ ਹੋ ਜਾਊਗਾ। ਪਰ ਜੇ ਕਹਿਣ ਕਿ ਹੁਣ ਉਹ ਅਕਾਲੀ ਦਲ ਦੇ ਵਿੱਚ ਜਿਵੇਂ ਕਿ ਸ਼ਾਮਲ ਹੋ ਹੀ ਗਏ ਆ, ਸਵਾਲ ਉਹਦੇ 'ਚ ਇਹ ਆਉਣ ਵਾਲੇ ਸਮੇਂ 'ਚ ਜਿਹੜਾ ਹਫ਼ਤੇ 10 ਦਿਨਾਂ 'ਚ ਦੇਖਣ ਵਾਲਾ ਹੋਊਗਾ ਕਿ ਕੀ ਜਿਹੜੇ ਆਜ਼ਾਦ ਤੌਰ ਤੇ ਲੋਕਾਂ ਨੂੰ ਨਾਲ ਉਹਨਾਂ ਨੇ ਜੋੜਿਆ ਸੀ ਤੇ ਅਕਾਲੀ ਦਲ, BJP ਜਾਂ ਕਾਂਗਰਸ ਦੇ ਆਮ ਆਦਮੀ ਪਾਰਟੀ ਦੇ ਵਿਰੋਧ ਵਿੱਚ ਜੋੜਿਆ ਸੀ, ਕਿਉਂਕਿ ਆਜ਼ਾਦ ਸੀਗੇ, ਔਰ ਉਹਨਾਂ ਦੇ ਨਾਲ ਹੁਣ ਉਹ ਅਕਾਲੀ ਦਲ 'ਚ ਸ਼ਾਮਲ ਹੋਣ ਲਈ ਉਸੇ ਤਰੀਕੇ ਨਾਲ ਜੋਸ਼ੋ ਖਰੋਸ਼ ਦੇ ਨਾਲ ਆਪਣੇ ਜਿਹੜੇ ਫਾਲੋਅਰ ਹੈ ਉਹਨਾਂ ਨੂੰ ਵੋਟਾਂ ਪਵਾਉਣ ਦੇ ਵਿੱਚ ਉਹ ਕਾਮਯਾਬ ਹੋਣਗੇ? ਕੀ ਉਹ ਇਸ ਗੱਲ ਲਈ ਕਨਵਿੰਸ ਕਰਨ ਲਈ ਕਾਮਯਾਬ ਹੋ ਜਾਣਗੇ ਕਿ ਨਹੀਂ ਨਹੀਂ ਇਹ ਪਾਰਟੀ ਬੈਸਟ ਪਾਰਟੀ ਆ, ਚਲੋ ਪਰਫੈਕਟ ਤੇ ਆਈਡੀਅਲ ਭਾਵੇਂ ਨਾ ਹੋਵੇ ਤੇ ਬਾਕੀ ਸਾਰਿਆਂ ਨਾਲੋਂ ਚੰਗੀ ਹੈ। ਇਹ ਅਜੇ ਤੁਰੰਤ ਰੈਲੀ ਤੋਂ ਜਾਂ ਉੱਥੋਂ ਨਹੀਂ ਅੰਦਾਜ਼ਾ ਲੱਗੂਗਾ, ਵੋਟਾਂ ਤੋਂ ਪਤਾ ਲੱਗੂਗਾ। ਪਰ ਇੱਕ ਗੱਲ ਅਕਾਲੀ ਦਲ ਲਈ ਇਹ ਬਹੁਤ ਵਧੀਆ ਹੋ ਗਈ ਹੈ ਕਿ ਉਹਨਾਂ ਨੇ ਧਮਾਕੇ ਦੇ ਨਾਲ, ਬੜੇ ਵੱਡੇ ਧੜੱਲੇ ਦੇ ਨਾਲ ਉਸ ਬਾਈ ਇਲੈਕਸ਼ਨ ਦੇ ਵਿੱਚ ਆਪਣੀ ਐਂਟਰੀ ਮਾਰੀ ਹੈ। ਜਿਵੇਂ ਤੁਸੀਂ ਕਿਹਾ ਹੀ ਆ ਕਿ ਕੈਂਡੀਡੇਟ ਨੂੰ ਵੀ ਦੱਸ ਹੀ ਦਿੱਤਾ, ਸੁਖਜਿੰਦਰ ਸਿੰਘ ਉਹਨਾਂ ਦਾ ਨਾਂ ਕਿ ਸੁਖਵਿੰਦਰ, ਤੁਸੀਂ ਕੋਈ ਦੱਸ ਰਹੇ ਸੀ?
ਸੁਖਵਿੰਦਰ ਕੌਰ, ਪ੍ਰਿੰਸੀਪਲ ਸੁਖਵਿੰਦਰ ਕੌਰ
ਹਾਂ, ਸੁਖਵਿੰਦਰ ਕੌਰ, ਸੌਰੀ।
ਜੀ।
ਤਾਂ ਉਹਨਾਂ ਦਾ ਪਹਿਲਾਂ ਹੋਰ ਵੀ ਚੱਲੇ ਸੀ, ਮੈਡਮ ਖਾਲੜਾ ਦਾ ਵੀ ਚੱਲਿਆ ਸੀਗਾ ਉਹਨਾਂ ਦਾ, ਤੇ ਉਹ ਤੇ ਫਿਰ ਇਹਨਾਂ ਨੇ ਜਿਹੜੇ ਦੂਸਰੇ ਹੈਗੇ ਆ ਤਰਸੇਮ ਹੁਣੀ ਜਾਂ ਜਿਹੜੇ ਪੰਜ ਮੈਂਬਰੀ ਇਕੱਠੇ ਕਹਿੰਦੇ ਲੜਨੀਆਂ, ਪਤਾ ਨਹੀਂ ਕੀ ਹੋਣਾ ਕੀ ਨਹੀਂ, ਪਰ ਉਹਨਾਂ ਵੱਲੋਂ ਇਸ ਗੱਲ ਦੀਆਂ ਕੋਸ਼ਿਸ਼ਾਂ ਕੀਤੀਆਂ ਗਈਆਂ। ਉਹਨਾਂ ਨੇ ਨਾ ਕਰਤੀ ਸੀ ਕਿ ਮੈਂ ਇਸ ਜਿਹੜੀ ਪੋਲੀਟੀਕਲ ਮੂਵ ਹੈ ਇਹੋ ਜਿਹੀਆਂ ਮੈਂ ਉਹਦੇ 'ਚ ਨਹੀਂ ਪੈਣਾ ਚਾਹੁੰਦੀ, ਇਸ ਕਿਸਮ ਦਾ ਸੀ। ਪਰ ਹੁਣ ਇਹ ਜਿਹੜੀਆਂ ਬੀਜੇਪੀ ਨੇ ਆਪਣੀ ਤਿਆਰੀ ਪੂਰੀ ਕਰ ਲਈ ਆ, ਅਕਾਲੀ ਦਲ ਆਪਣਾ ਪੂਰੇ ਮੈਦਾਨ ਦੇ ਵਿੱਚ ਆ ਗਿਆ, ਕਾਂਗਰਸ ਅਜੇ ਇੱਕ ਦੂਜੇ ਨਾਲ ਮੇਰਾ ਖਿਆਲ ਗੰਢ ਤੁੱਪ ਕਰਨ ਲਈ ਜਿਹੜੇ ਧੜੇਬਾਜ਼ੀ ਆ ਉਹਦੇ ਤੋਂ ਉੱਪਰ ਉੱਠ ਕੇ ਉਹ ਆਪਣਾ ਉਹ ਵੀ ਤਾਂ ਕੋਈ ਨਾ ਕੋਈ ਨਾਂ ਹੁਣੇ ਛੇਤੀ ਅਨਾਉਂਸ ਹੋ ਹੀ ਜਾਊਗਾ, ਕਿਉਂਕਿ ਜਿਸ ਕਿਸਮ ਨਾਲ ਜੇ ਬੀਜੇਪੀ ਤਿਆਰੀ ਕਰ ਰਹੀ ਹੈ ਇਹਦਾ ਮਤਲਬ ਹੋ ਸਕਦਾ ਕਿਤੇ ਬਾਈ ਇਲੈਕਸ਼ਨ ਜਲਦੀ ਨਾ ਕਰਾਉਣੀਆਂ ਹੋਣ। ਵੈਸੇ ਤੇ ਅਜੇ ਅਕਤੂਬਰ ਨਵੰਬਰ ਤੋਂ ਵਿੱਚ ਜਿਹੜੀਆਂ ਬਾਕੀ ਬਿਹਾਰ ਦੀਆਂ ਚੋਣਾਂ ਜਾਂ ਉਦੋਂ ਚੋਣਾਂ ਉਹਨਾਂ ਦੇ ਨਾਲ ਹੀ ਉਮੀਦ ਕੀਤੀ ਜਾਂਦੀ, ਪਰ ਐਡੀ ਪਹਿਲਾਂ ਹੀ ਤਿਆਰੀ ਕਰ ਲੈਣੀ ਲਖਵਿੰਦਰ ਜੀ, ਇਹ ਇੱਥੋਂ ਅੰਦਾਜ਼ਾ ਲੱਗਦਾ ਕਿ ਸਟੇਕਸ ਬੜੀਆਂ ਹਾਈ ਆ। ਅਕਾਲੀ ਦਲ ਲਈ ਇੱਕ ਪਾਸਿਓਂ ਸੰਧੂ ਸਾਹਿਬ ਦਾ ਚਲੇ ਜਾਣਾ, ਹਰਮੀਤ ਸਿੰਘ ਸੰਧੂ ਦਾ, ਔਰ ਦੂਸਰੇ ਪਾਸਿਓਂ ਇਹਨਾਂ ਦਾ ਆ ਜਾਣਾ, ਕੀ ਇਹ ਨਾਲ ਆਪਣੀਆਂ ਵੋਟਾਂ ਲੈ ਕੇ ਆਉਂਦੇ ਆ? ਪਰ ਇੱਕ ਗੱਲ ਸਾਫ਼ ਹੈ ਕਿ ਹਰਮੀਤ ਸਿੰਘ ਸੰਧੂ ਜਿਹੜੇ ਅਕਾਲੀ ਦਲ ਦੇ ਨਾਲ ਵੋਟਾਂ ਲੈ ਕੇ ਕਾਫੀ ਵੋਟਾਂ ਲੈਂਦੇ ਰਹੇ ਆ, ਤਿੰਨ ਵਾਰੀ ਉੱਥੋਂ ਚੁਣੇ ਵੀ ਗਏ ਆ, ਉਹ ਸਾਰੇ ਦਾ ਮਾਨ ਜੀ ਕਿ ਕੀ ਉਹ ਨਾਲ ਹੀ ਵੋਟਾਂ ਵੀ ਲੈ ਜਾਣਗੇ ਜਦੋਂ ਹੁਣ ਦੂਸਰੇ ਪਾਸੇ ਜੁਆਇਨ ਕਰਦੇ ਆ? ਇਹ ਸਾਰੀ ਗੱਲ ਦੇਖਣ ਵਾਲੀ ਹੁੰਦੀ ਆ। ਮੇਰਾ ਆਪਣਾ ਅੰਦਾਜ਼ਾ ਇਹ ਆ ਕਿ ਕੁਛ ਹਿੱਸਾ ਤੇ ਜਿਹੜਾ ਬਿਲਕੁਲ ਨਿੱਜੀ ਪ੍ਰਭਾਵ ਦੇ ਥੱਲੇ ਹੁੰਦਾ ਉਹ ਵੋਟਾਂ ਪੈ ਪੂ ਜਾਂਦੀਆਂ, ਅਦਰਵਾਈਜ਼ ਲੋਕ ਵੋਟਾਂ ਪਾਉਣ ਲੱਗਿਆਂ ਇਹ ਜ਼ਰੂਰ ਸੋਚਦੇ ਆ ਕਿ ਸੱਚੀ ਮੁੱਚੀ ਉਹਨਾਂ ਦੇ ਹਿੱਤ ਵਿੱਚ ਕਿਹੜਾ ਬੰਦਾ ਜ਼ਿਆਦਾ ਹੋਊਗਾ। ਇਹ ਹੁਣ ਅਜੇ ਆਪਾਂ ਦੇਖਦੇ ਹਾਂ ਕਿ ਕਿਹੜਾ ਕਿੰਨਾ ਕਿੱਧਰ ਨੂੰ ਕਰਦਾ। ਪਰ ਇੱਕ ਗੱਲ ਜ਼ਰੂਰ ਆ ਕਿ ਪੱਛਮੀ ਲੁਧਿਆਣਾ ਪੱਛਮੀ ਨਾਲੋਂ ਜਿਹੜੀ ਤਰਨਤਾਰਨ ਦੀ ਸੀਟ ਆ ਉਹ ਜ਼ਿਆਦਾ ਗਰਮਜੋਸ਼ੀ ਨਾਲ ਲੜਨ ਦੀਆਂ ਤਿਆਰੀਆਂ ਹੋ ਰਹੀਆਂ, ਕਿਉਂਕਿ ਇਹ ਜਿਹੜੀਆਂ 2027 ਜਿਵੇਂ ਜਿਵੇਂ ਨੇੜੇ ਆਉਂਦਾ ਜਾਂਦਾ ਉਵੇਂ ਉਵੇਂ ਬਾਈ ਇਲੈਕਸ਼ਨ ਦੀਆਂ ਤਿਆਰੀਆਂ ਵੀ, ਪਾਰਟੀਆਂ ਦੀਆਂ ਸਟੇਕਸ ਜ਼ਿਆਦਾ ਹੋ ਗਈਆਂ, ਉਹਦੀਆਂ ਤਿਆਰੀਆਂ ਵੀ ਵੱਡੇ ਪੱਧਰ ਤੇ ਕੀਤੀਆਂ ਜਾ ਰਹੀਆਂ।
ਜੀ। ਪਰ ਸਰ ਨਾਲ ਦੀ ਨਾਲ ਇੱਕ ਵੱਡਾ ਦਾਅਵਾ ਵੀ ਉੱਥੋਂ ਜਿੱਤ ਦਾ ਠੋਕ ਦਿੱਤਾ ਹੈਗਾ ਸੁਖਬੀਰ ਸਿੰਘ ਬਾਦਲ ਨੇ, ਤੇ ਨਾਲ ਉਹਨਾਂ ਵੱਲੋਂ ਇਹ ਵੀ ਗੱਲ ਕਹੀ ਗਈ ਆਪਣੇ ਵਰਕਰਾਂ ਨੂੰ ਵੀ 2027 ਦੇ ਵਿੱਚ ਜਿਹੜੀ ਸਰਕਾਰ ਹੈ ਉਹ ਅਕਾਲੀ ਦਲ ਦੀ ਬਣੇਗੀ ਤੇ ਜਿਹੜਾ ਉਹਦਾ ਮੁੱਢ ਹੈਗਾ ਉਹ ਇਹ ਤਰਨਤਾਰਨ ਦੀ ਜਿਮਨੀ ਚੋਣ ਬੰਨੇਗੀ।
ਕਿ ਜੇ ਸੱਚਮੁੱਚ ਜਿਮਨੀ ਚੋਣ ਜਿਵੇਂ ਉਹ ਕਹਿ ਰਹੇ ਨੇ, ਜੇਕਰ ਉਹ ਜਿੱਤ ਜਾਂਦੇ ਨੇ, ਕੀ ਵੱਡਾ ਬੂਸਟ ਮਿਲਣ ਵਾਲਾ ਅਕਾਲੀ ਦਲ ਨੂੰ ਤਰਨਤਾਰਨ ਤੋਂ, ਕਿਉਂਕਿ ਪੰਥਕ ਸੀਟ ਹੈਗੀ? ਕਿਵੇਂ ਦੇਖ ਰਹੇ ਹੋ ਉਹਨਾਂ ਦੇ ਦਾਅਵੇ ਨੂੰ ਕਿ 2027 ਤੋਂ ਜਿਹੜਾ ਮੁੱਢ ਹੈਗਾ ਉਹ ਤਰਨਤਾਰਨ ਤੋਂ ਮੰਨਿਆ ਜਾਊਗਾ?
ਦੇਖੋ, ਇਹ ਤੇ ਅਜੇ ਚੁੰਝ ਚਰਚਾ ਆ, ਬੜੀਆਂ ਗੱਲਾਂ ਸਾਡੇ ਕੋਲ ਵੀ ਆਉਂਦੀਆਂ। ਅੱਜ ਵੀ ਮੈਨੂੰ ਇੱਕ ਦੋ ਬੰਦਿਆਂ ਨੇ ਕਿਹਾ ਕਿ ਨਹੀਂ ਜੀ, ਸਮਝੌਤਾ ਤੇ ਅਕਾਲੀ ਦਲ ਦਾ ਬੀਜੇਪੀ ਨਾਲ ਹੋ ਗਿਆ, ਉਹਨਾਂ ਨੂੰ ਪਤਾ ਲੱਗ ਗਿਆ, ਬੀਜੇਪੀ ਨੂੰ ਵੀ ਪਤਾ ਲੱਗ ਗਿਆ ਅਸੀਂ ਇਕੱਲੇ ਸੱਤਾ 'ਚ ਨਹੀਂ ਆ ਸਕਦੇ, ਅਕਾਲੀ ਦਲ ਨੂੰ ਵੀ ਪਤਾ ਲੱਗ ਗਿਆ ਕਿ ਉਹਨਾਂ ਦਾ ਵੀ ਉਹ ਗੱਲ ਨਹੀਂ ਬਣਦੀ ਅਰਬਨ ਵੋਟਾਂ 'ਚ। ਹੁਣ ਇੱਕ ਪਾਸੇ ਉਹ ਵੀ ਆਪਣੇ ਜਿਆਣੀ ਨੂੰ ਲਾਤਾ ਉਹਨਾਂ ਨੇ, ਹੁਣ ਉਹ ਕਾਹਦੇ ਲਈ ਲਾਇਆ? ਕਿ ਆਪਣਾ ਪੈਰਲਲ ਬਰਾਬਰ ਦਾ ਕੈਂਡੀਡੇਟ ਖੜਾ ਕਰਕੇ ਤੇ ਵੋਟਾਂ ਅਕਾਲੀ ਦਲ ਦੀਆਂ ਵਧਾਉਣ ਲਈ ਲਾਇਆ ਜਾਂ ਤੋੜਨ ਲਈ ਲਾਇਆ? ਜੇ ਹੁਣ ਉਹਦਾ ਦੇਖੋ, ਉਹਦਾ ਮਤਲਬ ਇੱਕ ਇਹ ਵੀ ਹੋ ਸਕਦਾ ਕਿਉਂਕਿ ਅਰਬਨ ਜਿਹੜੀ ਵੋਟ ਆ, ਜੇ ਬੀਜੇਪੀ ਕੋਲ ਵੋਟ ਹੈਗੀ ਉੱਥੇ, ਹਾਲਾਂਕਿ ਬਹੁਤੀ ਵੋਟ ਹੈ ਨਹੀਂ ਬੀਜੇਪੀ ਦੀ, ਤੇ ਕਾਂਗਰਸ ਦੀ ਕੀ ਵੋਟ ਨੂੰ ਤੋੜਨ ਲਈ ਉਹਨਾਂ ਨੂੰ ਉੱਥੇ ਬੀਜੇਪੀ ਆਪਣਾ ਕੈਂਡੀਡੇਟ ਖੜਾ ਕਰੂਗੀ? ਇਹ ਸਾਰੀਆਂ ਚੀਜ਼ਾਂ ਪੋਲਿਟਿਕਸ ਦੇ ਵਿੱਚ ਕੱਲਾ ਵੋਟਾਂ ਆਪਣੇ ਆਪ ਨੂੰ ਪਵਾਉਣੀਆਂ ਹੀ ਨਹੀਂ ਹੁੰਦੀਆਂ, ਜਿਹੜੀਆਂ ਵਿਰੋਧੀ ਧਿਰਾਂ ਦੀਆਂ ਵੋਟਾਂ ਉਹ ਵੰਡਣੀਆਂ ਕਿਵੇਂ ਆ, ਉਹ ਉਨੀ ਜ਼ਬਰਦਸਤ ਸਟ੍ਰੈਟਜੀ ਕਰਨੀ ਪੈਂਦੀ ਆ ਕਿ ਹੈੱਡ ਕਾਊਂਟ ਆ ਨਾ, ਫਸਟ ਪਾਸ ਦਾ ਪੋਸਟ ਵਾਲੀ ਗੱਲ ਹੈ, ਜਿਹੜਾ ਸਭ ਤੋਂ ਜ਼ਿਆਦਾ ਵੋਟਾਂ ਲੈ ਗਿਆ ਉਹੀ ਹੀ ਜਿੱਤਦਾ ਹੈ। ਇਸ ਲਈ ਇਹ ਗੱਲ ਕਲੀਅਰ ਹੋ ਜਾਊਗੀ ਲਖਵਿੰਦਰ ਜੀ ਕਿ ਇਹ ਨੇੜੇ ਆਉਂਦੇ ਆ ਜਾਂ ਕਿਸ ਤਰੀਕੇ ਨਾਲ। ਇਹ ਜਦੋਂ ਇਹ ਇਸੇ ਕਰਕੇ ਮੈਂ ਕਹਿੰਦਾ ਨਾ ਕਿ ਜਦੋਂ ਇੱਕ ਵਾਰੀ ਰੀਡੀਮਾਰਕੇਸ਼ਨ ਸੀ, ਕੁਝ ਪੰਜਾਬ ਦੇ ਪਿੰਡ ਜਾਣੇ ਸੀ ਤੇ ਪੰਜਾਬੀ ਟ੍ਰਿਬਿਊਨ ਨੇ ਬਹੁਤ ਦਿਨ ਪਹਿਲਾਂ ਦੀ ਗੱਲ, ਮੇਰੇ ਕੋਲ 1980 ਦੀ ਹੋਣੀ ਆ ਜਾਂ ਕਦੋਂ ਦੀ, ਇੱਕ ਹੈਡਿੰਗ ਲਾਇਆ, ਉਹ ਪਿੰਡ ਸੀ ਜੇ ਉਹ ਚਲੇ ਜਾਂਦਾ ਹਰਿਆਣੇ ਵੱਲ ਨੂੰ ਤੇ ਸਾਡੇ ਬਹੁਤ ਸਾਰਾ ਏਰੀਆ ਜਿਹੜਾ ਹਰਿਆਣੇ 'ਚ ਚਲੇ ਜਾਣਾ ਸੀ, ਤੇ ਉਹਦਾ ਹੈਡਿੰਗ ਲਾਇਆ ਕੰਦੂ ਖੇੜਾ ਕਰੂ ਨਿਬੇੜਾ। ਕੰਦੂ ਖੇੜਾ ਪਿੰਡ ਦਾ ਨਾਂ ਸੀ। ਵੀ ਇਹ ਬਾਕੀ ਪਿੰਡਾਂ ਦੀ ਵੀ ਕਿਸਮਤ, ਉਹ ਇੱਕੋ ਹੀ ਲਿੰਕ ਪਿੰਡ ਸੀ, ਜੇ ਉਧਰ ਨੂੰ ਜਾਂਦਾ ਤੇ ਬਾਕੀ ਵੀ ਚਲੇ ਜਾਣੇ, ਬਾਕੀ 'ਚ ਮੈਜੋਰਿਟੀ ਸੀ। ਤਾਂ ਹੁਣ ਇਹ ਜਿਹੜਾ ਨਾ ਤਰਨਤਾਰਨ ਦੀ ਸੀਟ ਵੀ ਕਾਫੀ ਉਸੇ ਤਰੀਕੇ ਨਾਲ ਕਰੂ ਨਿਬੇੜਾ 2027 ਦਾ, ਉਸ ਕਿਸਮ ਨਾਲ ਲੋਕ ਦੇਖ ਰਹੇ, ਹਾਲਾਂਕਿ ਇੰਜ ਹੁੰਦਾ ਨਹੀਂ ਹੈਗਾ, ਉਹ ਬਿਲਕੁਲ ਨਹੀਂ ਹੋਊ, ਪਰ ਜਿਹੜੀਆਂ ਰਾਜਨੀਤਿਕ ਮਸ਼ਕਾਂ ਆ ਪਾਰਟੀਆਂ ਦੀਆਂ, ਆਪਸੀਆਂ ਸਾਂਝ ਭਿਆਲੀਆਂ, ਇੱਕ ਦੂਜੇ ਨੂੰ ਠਿੱਬੀ ਲਾਉਣੀ, ਤਿਆਰੀਆਂ ਕਰਨੀਆਂ, ਉਹ ਫੁੱਲ ਡਰੈਸ ਰਿਹਾਰਸਲ ਤਰਨਤਾਰਨ ਦੀ ਸੀਟ ਤੋਂ ਸ਼ੁਰੂ ਹੋ ਜੂ।
ਪਰ ਸਰ, ਜਿਵੇਂ ਉਹ ਕਹਿ ਰਹੇ ਨੇ ਵੀ ਇਹ ਚਲੋ ਸਰਕਾਰ ਬਣਨੀ ਨਾ ਬਣਨੀ 2027 ਤੱਕ ਕਿਸ ਤਰ੍ਹਾਂ ਕਿਹੜੀ ਪਾਰਟੀ ਦੀ ਹਵਾ ਬਣੂ ਬਾਅਦ ਦੀ ਗੱਲ ਹੈ, ਲੇਕਿਨ ਜਿਸ ਤਰੀਕੇ ਨਾਲ ਪੰਜਾਬ ਦੀ ਰਾਜਨੀਤੀ ਦੇ ਹਾਸ਼ੀਏ ਦੇ ਉੱਪਰ ਇਸ ਟਾਈਮ ਅਕਾਲੀ ਦਲ ਦਿਖਾਈ ਦੇ ਰਹੀ ਹੈ, ਜੇਕਰ ਇਹ ਜਿਮਨੀ ਚੋਣ ਜਿੱਤਦੇ ਨੇ, ਕੀ ਇਹਦੇ ਨਾਲ ਪਾਰਟੀ ਦਾ ਮਨੋਬਲ ਤਾਂ ਵਧਣਾ ਵਧਣਾ ਹੈ, ਕਿ ਲੋਕਾਂ ਦੇ ਵਿੱਚ ਉਤਸ਼ਾਹ ਵਧੇਗਾ, ਵਰਕਰਾਂ ਦੇ ਵਿੱਚ ਬੂਸਟ ਹੋਏਗਾ, ਪਾਰਟੀ ਬੂਸਟ ਅਪ ਕਰੇਗੀ?
ਕਿਉਂ ਨਹੀਂ? ਮੈਂ ਤੇ ਵੈਸੇ ਵੀ ਜਿੰਨਾ ਕੁ ਦੇਖ ਰਿਹਾ ਆ, ਜਿੰਨਾ ਅਕਾਲੀ ਦਲ ਦਾ ਨੁਕਸਾਨ ਹੋਣਾ ਸੀ ਉਹ ਹੋ ਗਿਆ।
ਉਹਦੇ ਚੋਂ ਕੁਛ ਨਾ ਕੁਛ ਇਹਨਾਂ ਨੇ ਬਾਹਰ ਵੀ ਆਏ ਹੋਣਗੇ, ਜਿੰਨੀ ਉਹ ਸਾਰੀ ਐਕਸਰਸਾਈਜ਼, ਹਾਲਾਂਕਿ ਉਨੀ ਸਮੂਥ ਨਹੀਂ ਹੋਈ ਜਿਹੜੀ ਅਕਾਲ ਤਖਤ ਤੇ 2 ਦਸੰਬਰ ਨੂੰ ਅਪੀਅਰ ਕਰਨ ਦੀ ਸਾਰਾ ਲੋਕ, ਪਰ ਲੋਕੀ ਵੀ ਇੱਕੋ ਗੱਲ ਨੂੰ ਬਾਰ-ਬਾਰ ਫੜ ਕੇ ਨਹੀਂ ਬੈਠਦੇ। ਲੋਕ ਸੋਚਦੇ ਆ ਕਿ ਯਾਰ ਬਹੁਤ ਹੋ ਗਿਆ, ਹੁਣ ਆਪਾਂ ਕੋਈ ਨਵੀਂ ਗੱਲ ਦੇ ਵਿੱਚੋਂ ਸਾਹਮਣੇ ਨਵੀਂ ਗੱਲ ਲੈ ਕੇ ਆਈਏ ਜਾਂ ਨਵੇਂ ਤੌਰ ਤੇ ਚੱਲੀਏ ਜਾਂ ਹੁਣ ਮੁੱਢੋਂ ਛੁੱਢੋਂ ਚੱਲੀਏ। ਤੁਸੀਂ ਇਹਦੀ ਮੈਂ ਸਬੂਤ ਦੇ ਤੌਰ ਤੇ ਇਹ ਗੱਲ ਕਹਿਣਾ ਕਿ ਦਰਬਾਰ ਸਾਹਿਬ ਤੇ ਜਿੱਡਾ ਵੱਡਾ ਅਕਾਲ ਤਖਤ ਤੇ ਹਮਲਾ ਹੋਇਆ, ਉਹਦੇ ਨਾਲੋਂ ਤਾਂ ਵੱਡਾ ਕੋਈ ਨੁਕਸਾਨ ਨਹੀਂ ਸੀ। ਉਦੋਂ ਬਾਅਦ ਦੋ ਵਾਰੀ ਸਰਕਾਰਾਂ ਤੇ ਬਣ ਹੀ ਚੁੱਕੀਆਂ ਕਾਂਗਰਸ ਦੀਆਂ। ਇਹ ਦੋਵੇਂ ਵਾਰੀ ਕੈਪਟਨ ਅਮਰਿੰਦਰ ਸਿੰਘ ਚੀਫ ਮਿਨਿਸਟਰ ਰਹੇ, ਇਸ ਵਿੱਚੋਂ ਚੰਨੀ ਵੀ ਥੋੜ੍ਹੇ ਜਿਹੇ 100 ਕੁ ਦਿਨ ਲਈ ਰਹਿ ਗਏ। ਇਸ ਲਈ ਇਹ ਜਿਹੜੇ ਨਾ ਲੋਕ ਉਸੇ ਗੱਲ ਨੂੰ, ਹਾਲਾਂਕਿ 84 ਦਾ ਅਕਾਲੀ ਦਲ ਵੱਲੋਂ ਅੱਜ ਵੀ ਉਸੇ ਤਰੀਕੇ ਨਾਲ ਜ਼ੋਰ ਦੇ ਕੇ ਕਿਹਾ ਜਾਂਦਾ, ਪਰ ਜਿਹੜੇ ਵੋਟਰ ਆ ਜਾਂ ਹੁਣ ਵੀ ਤੁਸੀਂ ਮੇਰਾ ਖਿਆਲ 7 ਪਾਰਲੀਮੈਂਟ ਦੇ ਹਲਕੇ ਸੀਟਾਂ ਜਿਹੜੀਆਂ ਕਾਂਗਰਸ ਦੀਆਂ ਹੈਗੀਆਂ ਪੰਜਾਬ ਤੋਂ, ਤੇ ਕਾਫੀ ਵੱਡੇ ਮਤਲਬ ਲੋਕ ਵੋਟ ਪਾਉਂਦੇ ਆ, ਅਰਬਨ ਚੋਂ ਵੀ ਰੂਰਲ ਚੋਂ ਵੀ, ਤਾਂ ਹੀ ਇੰਨੇ ਐਮਪੀ ਜਿੱਤ ਕੇ ਜਾਂਦੇ ਆ। ਇਸ ਲਈ ਆਪਾਂ ਜਿਹੜੇ ਪੁਰਾਣੀ ਗੱਲ ਨੂੰ ਇਹ ਸੋਚਣਾ ਕਿ ਇਹ ਉਹੀ ਉਸੇ ਤਰੀਕੇ ਨਾਲ ਹੀ ਲੋਕ ਉਸ
ਤਾਂ ਗੱਲਾਂ ਕਈ ਸਾਹਮਣੇ ਆਉਂਦੀਆਂ, ਵਿੱਚ ਇੱਕ ਖਬਰ ਇਹ ਵੀ ਆ ਰਹੀ ਸੀ ਜਿਹਦੇ ਵਿੱਚ ਕਿਹਾ ਜਾਂਦਾ ਇਹਨੂੰ ਮੰਤਰੀ ਮੰਡਲ ਦੇ ਵਿੱਚੋਂ ਕੱਢਿਆ ਜਾਂਦਾ, ਤਾਂ ਇਹ ਵੀ ਵਿੱਚ ਕੋਈ ਸਵਾਲ ਉੱਠਦੇ ਆ। ਤੇ ਪਰ ਜਿਹੜਾ ਹੁਣ ਅਸਤੀਫਾ ਲੈਣ ਪਹਿਲਾਂ ਇਹ ਕਹਿੰਦਾ ਇਹ ਅਸਤੀਫਾ ਦੇ ਦਿੱਤਾ, ਬਾਅਦ ਦੇ ਵਿੱਚ ਕਹਿੰਦੇ ਅਸੀਂ ਵਾਪਸ ਲੈ ਲਿਆ, ਇਹ ਇੱਕ ਬਈ ਯੂ ਟਰਨ ਲੈ ਲਿਆ ਫਿਰ ਤੋਂ। ਤਾਂ ਜਿਹਦੇ ਵਿੱਚ ਹੁਣ ਆਪਾਂ ਗੱਲ ਕਰਾਂਗੇ ਵੀ ਇਹ ਹੋਇਆ ਕਿਹਦੇ ਕਹਿਣ ਤੇ। ਹੁਣ ਇਹ ਕੇਜਰੀਵਾਲ ਨੂੰ ਮਿਲਦੇ ਆ, ਕੇਜਰੀਵਾਲ ਕੋਲੇ ਸਾਰੀ ਗੱਲਬਾਤ ਕਰਦੇ ਆ ਵੀ ਜੋ ਇੱਕ ਪਹਿਲਾਂ ਇਹ ਮਿਨਿਸਟਰ ਸੀ, ਜਿਹਦੇ ਵਿੱਚ ਜਦੋਂ ਕੋਈ ਕਿਤੇ ਤਹਿਸੀਲਦਾਰ ਲਾਉਣਾ ਜਾਂ ਕਿਸੇ ਨੂੰ ਇੱਧਰ ਉੱਧਰ ਲਾਉਣਾ, ਕੋਈ ਕੰਮ ਨਹੀਂ ਹੁੰਦਾ ਸੀ। ਇਸ ਕਰਕੇ ਇਹ ਅੱਕ ਕੇ ਇਹਨਾਂ ਨੇ ਇੱਕ ਪੋਸਟ ਪਾਈ ਜਾਂਦੀ ਆ। ਇਹ ਸਾਰੀ ਮਿਲੀ ਭੁਗਤ ਕਿਹਦੀ ਆ? ਕੇਜਰੀਵਾਲ ਦੀ। ਇਹ ਮਿਲਦੇ ਆ ਉਹਨੂੰ, ਅਨਮੋਲ ਗਗਨ ਮਾਨ ਉਹਨਾਂ ਨੂੰ ਮਿਲਦੇ ਆ। ਪਰ ਇਹਨਾਂ ਵੱਲੋਂ ਕਿਹਾ ਜਾਂਦਾ ਵੀ ਜਦੋਂ ਸਾਡੇ ਕੋਈ ਕੰਮ ਨਹੀਂ ਹੁੰਦੇ, ਫਿਰ ਐਮਐਲਏ ਮੈਂ ਕਾਹਦੀ ਆ? ਜਿੱਥੇ ਕੋਈ ਤਹਿਸੀਲਦਾਰ ਨੂੰ ਕਿਤੇ ਨੂੰ ਇੱਧਰ ਉੱਧਰ ਲਾਉਣਾ ਜਾਂ ਕੋਈ ਹੋਰ ਕੰਮ ਕਰਨੇ ਆ ਤੇ ਪੰਜਾਬ ਦੇ ਲੋਕਾਂ ਵਾਸਤੇ ਕੋਈ ਹੋਰ, ਤਾਂ ਜਿੱਥੇ ਫਿਰ ਇਹ ਮੇਰੇ ਕੰਮ ਨਹੀਂ ਹੋਣੇ, ਫਿਰ ਮੈਂ ਕਾਹਦੀ ਮੰਤਰੀ ਆ? ਤਾਂ ਇਸ ਕਰਕੇ ਇਹ ਅਸਤੀਫਾ ਦਿੱਤਾ ਜਾਂਦਾ ਇੱਕ ਵਾਰ ਆਪਦੇ ਬੰਨੀਓਂ। ਉਹ ਕੇਜਰੀਵਾਲ ਨੇ ਕਿਹਾ ਸੀ ਵੀ ਇਹ ਪੋਸਟ ਪਾਓ ਤੁਸੀਂ, ਨਾ ਕਿ ਕੋਈ ਸਪੀਕਰ ਸਾਹਿਬ ਨੂੰ ਇੱਕ ਪੋਸਟ ਨੂੰ ਵੈਸੇ ਆਪਦੇ ਬੰਨੀਓਂ ਪਾਤੀ ਜਾਂਦੀ ਆ ਸੋਸ਼ਲ ਮੀਡੀਆ ਦੇ ਵਿੱਚ ਵੀ ਮੇਰਾ ਮਨ ਭਰਿਆ ਹੋਇਆ, ਮੈਂ ਅਸਤੀਫਾ ਦੇਣਾ ਚਾਹੁੰਦਾ। ਤੇ ਉਹ ਖਬਰ ਫਿਰ ਅੱਗ ਵਾਂਗੂ ਵਾਇਰਲ ਹੋ ਜਾਂਦੀ ਆ ਪੰਜਾਬ ਦੇ ਵਿੱਚ, ਅਨਮੋਲ ਗਗਨ ਮਾਨ ਨੇ ਇਹ ਕਰਤਾ ਜੀ, ਉਹ ਹੋ ਗਿਆ ਜੀ, ਅਸਤੀਫਾ ਦੇਤਾ ਜੀ। ਤੇ ਇਹਦੇ ਵਿੱਚ ਕੀ ਹੁੰਦਾ, ਬਾਅਦ ਦੇ ਅਮਨ ਅਰੋੜਾ ਘਰ ਵਿੱਚ ਪਹੁੰਚਦੇ ਆ, ਫਿਰ ਇਹ ਕਹਿੰਦੇ ਵੀ ਕੇਜਰੀਵਾਲ ਤੇ ਅਮਨ ਅਰੋੜਾ ਦੇ ਕਹਿਣ ਤੇ ਵਾਪਸ ਅਸਤੀਫਾ ਲੈ ਲਿੱਤਾ ਜਾਂਦਾ।
ਇਹ ਹੁਣ ਯੂ ਟਰਨ ਜਿਹੜਾ ਫਿਰ ਲੈ ਲਿਆ ਇਹਨਾਂ ਨੇ, ਜਿਹਦੇ ਵਿੱਚ ਹੁਣ ਗੱਲ ਕਰੀਏ ਆਪਾਂ ਵੀ ਇਹ ਸਭ ਕੁਝ, ਚਾਹੇ ਅਸਤੀਫਾ ਉਹਨਾਂ ਨੇ ਵਾਪਸ ਲੈ ਲਿਆ, ਹੁਣ ਇਹਦੇ ਵਿੱਚ ਹੁਣ ਆਪਾਂ ਗੱਲ ਕਰਾਂਗੇ ਪੰਜਾਬ ਦੇ ਲੋਕਾਂ ਨੂੰ ਇਹਦੇ ਵਿੱਚ ਕੀ ਲਾਭ ਸੀ। ਚਾਹੇ ਕੋਈ ਅਸਤੀਫਾ ਦੇਵੇ ਚਾਹੇ ਨਾ ਦੇਵੇ, ਇਹ ਅਸਤੀਫਾ ਜਿਹੜਾ ਦਿੱਤਾ ਕੋਈ ਆਪਦੇ ਵਾਸਤੇ, ਲੋਕਾਂ ਵਾਸਤੇ ਨਹੀਂ ਦਿੱਤਾ ਕੋਈ, ਇਹ ਤਾਂ ਆਪਦੇ ਵਾਸਤੇ ਦਿੱਤਾ ਇਹਨਾਂ ਨੇ। ਇੱਕ ਲੀਡਰ ਜਿਹੜੇ ਵੀ ਬਣਦੇ ਆ ਕੋਈ ਆਪਦੇ ਵਾਸਤੇ ਬਣਦੇ ਆ, ਆਪਦੀਆਂ ਤਿਜੋਰੀਆਂ ਭਰਦੇ ਆ, ਕੋਈ ਗਰੀਬ ਜਨਤਾ ਦਾ ਕੋਈ ਮਤਲਬ ਨਹੀਂ ਕਿਸੇ ਨੂੰ। ਹੁਣ ਤੁਸੀਂ ਸੋਚਦੇ ਹੋਵੋਗੇ ਜੇ ਇੱਕ ਜਣੇ ਦਾ ਵੀ ਅਸਤੀਫਾ ਹੋ ਜੂ ਕੋਈ ਵੱਡੀ ਗੱਲ ਨਹੀਂ। ਇਹ ਜਿਹੜਾ ਇੱਕ ਇਹਨਾਂ ਨੇ ਪੰਜਾਬੀ 'ਚ ਕਹਿ ਦਈਏ ਆਪਾਂ ਪਲਾਨ ਬਣਿਆ ਹੋਇਆ ਸੀ ਇੱਕ ਪਹਿਲਾਂ ਹੀ। ਕੇਜਰੀਵਾਲ ਨੂੰ ਮਿਲਦੇ ਆ ਤੇ ਕੇਜਰੀਵਾਲ ਕਹਿੰਦਾ ਗਾ ਵੀ ਜਦੋਂ ਤੁਹਾਡੇ ਤੋਂ ਕਹਿਣ 'ਤੇ ਕੰਮ ਨਹੀਂ ਹੋ ਰਹੇ, ਦਿੱਲੀ ਵਾਲਾ ਲਾਲਾ ਜਿਹੜਾ ਅਕਸਰ ਇਹ ਗੱਲ ਕਰੀਏ ਪਰ ਦਿੱਲੀਓਂ ਸਰਕਾਰ ਚੱਲਦੀ ਹੈ, ਇਹ ਸੀਐਮ Bhagwant maan ਵੀ ਕਹਿੰਦਾ। ਤਾਂ ਮੂਹਰੇ ਤੁਸੀਂ ਐਂ ਦੱਸੋ, ਜਿੱਥੋਂ ਦਾ ਤਾਂ ਉਹ ਲੀਡਰ ਹੈਗਾ ਸੀ ਉੱਥੋਂ ਦੇ ਲੋਕਾਂ ਨੇ ਤਾਂ ਉਹਦੇ ਮਾਰੀ ਲੱਤ, ਝਾੜੂ ਖਿਲਾਰਤਾ, ਤੀਲਾ ਤੀਲਾ ਹੋ ਗਈਆਂ। ਤੇ ਹੁਣ ਇਹ ਪੰਜਾਬ ਦੇ ਵਿੱਚ ਆ ਤੇ ਉਹਨੂੰ ਜਿੰਨੇ ਵੀ ਲੀਡਰ ਆ ਆਮ ਆਦਮੀ ਪਾਰਟੀ ਉਹਨੂੰ ਮੂਹਰੇ ਕਰ ਦਿੰਦੇ ਆ। 2 ਫੁੱਟ ਦਾ ਬੰਦਾ ਖੁਦ ਇੱਕ ਮੁਜਰਮ, ਜੇਲ੍ਹ ਕੱਟੀ ਹੋਈ ਆ। ਤਾਂ ਇੱਥੇ ਆਉਂਦਾ ਸਵਾਲ, ਪੰਜਾਬ ਦੇ ਲੋਕ ਇਹਨੂੰ ਕਬੂਲ ਵੀ ਨਹੀਂ ਕਰਦੇ, ਧੱਕੇ ਨਾਲ ਪੰਜਾਬ ਦੇ ਵਿੱਚ ਵੜਿਆ ਖੜ੍ਹਾ ਤੇ ਜਿੱਥੇ ਕਿਤੇ ਭਾਸ਼ਣ ਹੁੰਦਾ ਪਹਿਲਾਂ ਕੇਜਰੀਵਾਲ ਦਾ ਹੁੰਦਾ। ਤਾਂ ਹੁਣ ਆ ਜਾਓ ਅਸਤੀਫਿਆਂ 'ਤੇ। ਇਹ ਤਾਂ ਇੱਕ ਇਹ ਲੀਡਰਾਂ ਦੀਆਂ ਗੱਲਾਂ ਬਈ, ਤੁਸੀਂ ਇਹ ਦੱਸੋ ਕੋਈ ਅਨਮੋਲ ਗਗਨ ਮਾਨ ਕੋਈ ਬੱਚੀ ਤਾਂ ਹੈ ਨਹੀਂ ਵੀ ਹੁਣ ਅਸਤੀਫਾ ਦੇਤਾ ਜੀ, ਹੁਣ ਅਸੀਂ ਵਾਪਸ ਲੈ ਲਿਆ ਜੀ। ਇਹ ਤਾਂ ਇੱਕ ਪੋਸਟ ਪਾਈ ਜਾਂਦੀ ਆ, ਨਾ ਕਿ ਸਪੀਕਰ ਸਾਹਿਬ ਨੂੰ ਉਹ ਪੋਸਟ ਦੇ ਵਿੱਚ ਲਿਖਿਆ ਜਾਂਦਾ ਮੇਰਾ ਮਨ ਭਰਿਆ ਤੇ ਮੈਂ ਅਸਤੀਫਾ ਦੇਣਾ ਚਾਹੁੰਦਾ ਇਸ ਪਾਰਟੀ ਤੋਂ, ਮੈਂ ਜੋ ਐਮਐਲਏ ਲੀਡਰਸ਼ਿਪ ਤੋਂ ਅਸੀਂ ਜੋ ਅਸਤੀਫਾ ਦੇਣਾ ਚਾਹੁੰਦੇ। ਇਹ ਤਾਂ ਇੱਕ ਅਨਮੋਲ ਗਗਨ ਦੀ ਚਾਲ ਸੀ। ਇਹ ਤਾਂ ਸਿਰਫ ਮੈਂ ਤੁਹਾਨੂੰ ਦੱਸਾਂ ਹੁਣ ਇਹ ਪੰਜਾਬੀ ਦੇ ਵਿੱਚ ਹੀ ਦੱਸ ਦਿੰਦਾ, ਤੁਸੀਂ ਇਹ ਦੱਸੋ ਵੀ ਫੇਸਬੁੱਕ 'ਤੇ ਪੋਸਟ ਕਿਉਂ ਪਾਈ ਗਈ? ਸਿੱਧਾ ਜਾ ਕੇ ਫਿਰ ਜੋ ਸਪੀਕਰ ਸਾਹਿਬ ਦੇ ਸਾਹਮਣੇ ਕਿਉਂ ਨਹੀਂ ਕੀਤਾ ਵੀ ਜੀ ਮੈਂ ਪੱਕੇ ਤੌਰ 'ਤੇ ਅਸਤੀਫਾ ਦੇਣਾ ਚਾਹੁੰਦੀ ਹਾਂ, ਇਹ ਪਾਰਟੀ ਮੈਂ ਸਿਆਸਤ ਛੱਡਣਾ ਚਾਹੁੰਦੀ ਹਾਂ? ਇੱਕ ਪੋਸਟ ਹੀ ਕਿਉਂ ਪਾਈ ਜਾਂਦੀ ਆ? ਇਹ ਤਾਂ ਸਿਰਫ ਇੱਕ ਲੋਕਾਂ ਨੂੰ ਬਸ ਉਹ ਕਰਨਾ ਸੀ ਤੇ ਆਪਦੇ ਜਿਹੜੇ ਉਹਨਾਂ ਨੂੰ ਡਰਾਉਣਾ ਸੀ, ਜਾਣੀ ਕਿ ਪੰਜਾਬੀ 'ਚ ਕਹਿ ਦਈਏ ਆਪਾਂ। ਤੇ ਹੁਣ ਇਹ ਕਹਿੰਦੇ ਆ ਵੀ ਜੀ ਅਮਨ ਅਰੋੜਾ ਘਰ ਪਹੁੰਚਦੇ ਆ, ਕਹਿੰਦੇ ਵੀ ਤੁਹਾਨੂੰ ਅਸੀਂ ਜੋ ਲੀਡਰਸ਼ਿਪ 'ਚੋਂ ਨਹੀਂ ਬਾਹਰ ਕੱਢ ਸਕਦੇ, ਤੁਸੀਂ ਅਸਤੀਫਾ ਨਹੀਂ ਦੇ ਸਕਦੇ, ਜੋ ਤੁਹਾਨੂੰ ਅਸਤੀਫਾ ਵਾਪਸ ਲੈਣਾ ਪਊ। ਹੁਣ ਇੱਕ ਫੇਰ ਤੋਂ ਖਬਰਾਂ ਪੈ ਗਈਆਂ ਤੇ ਪੋਸਟਾਂ ਵੀ ਪੈ ਗਈਆਂ, ਕਹਿਣ ਦਾ ਮਤਲਬ ਵੀਡੀਓ ਵੀ ਆ ਗਈਆਂ, ਅਸਤੀਫਾ ਫੇਰ ਵਾਪਸ ਲੈ ਲਿਆ ਜੀ। ਇਹ ਸਿਰਫ ਇਹਨਾਂ ਦੀ ਮਰਜ਼ੀ ਆ, ਚਾਹੇ ਅਸਤੀਫਾ ਵਾਪਸ ਲੈਣ ਚਾਹੇ ਦੇਣ, ਹੈ ਨਾ। ਤਾਂ ਇਹ ਬਈ ਇਹਦੇ ਵਿੱਚ ਹੁਣ ਪੰਜਾਬ ਦੇ ਲੋਕਾਂ ਨੂੰ ਕੋਈ ਲਾਭ ਨਹੀਂ। ਜਿਹੜਾ ਇਹ ਕੋਈ ਲੀਡਰ ਬਣਦਾ ਉਹ ਆਪਦੀਆਂ ਤਿਜੋਰੀਆਂ ਭਰਦਾ ਤੇ ਸਾਡੇ ਲੋਕਾਂ ਨਾਲ ਕੀ ਕਰਦੇ ਆ? ਪਹਿਲਾਂ ਕਿਹਾ ਕੀ ਸੀ ਇਹਨਾਂ ਨੇ, ਹਜ਼ਾਰ ਹਜ਼ਾਰ ਹਰ ਖਾਤੇ ਦੇ ਵਿੱਚ, ਹਰ ਮਹਿਲਾਵਾਂ ਦੇ ਖਾਤੇ ਦੇ ਵਿੱਚ 1000 ਰੁਪਈਆ ਪਾਵਾਂਗੇ ਮਹੀਨੇ ਦੀ ਮਹੀਨੇ, ਫਿਰ ਬਜ਼ੁਰਗਾਂ ਨੂੰ 2500 ਪੈਨਸ਼ਨ।
ਮਿਲਦੀ ਹੈ ਕਿਸੇ ਨੂੰ ਪੰਜਾਬ ਦੇ ਵਿੱਚ? ਮਿਲਦੀ ਹੈ ਤਾਂ ਜ਼ਰੂਰ ਦੱਸੋ। ਜਿਹੜੀ ਰਹਿ ਗਿਆ ਕੋਈ ਰਾਸ਼ਨ ਪਾਣੀ, ਇਹ 6 ਮਹੀਨਿਆਂ ਤੋਂ ਮਿਲਦਾ, ਕਿਤੇ 5 ਮਹੀਨਿਆਂ ਤੋਂ ਮਸਾਂ। ਉਹਦੇ ਵਿੱਚ ਕੀ ਹੁੰਦਾ, ਪੰਜ ਸੱਤ ਜੀਅ ਹੁੰਦੇ ਆ ਘਰ ਦੇ, ਅਤੇ ਕਣਕ ਉੱਥੇ ਚਾਹੇ ਫਰੀ ਕਰਤੀ, ਹੁਣ ਕਰੀਏ ਫਰੀ ਆ ਕੋਈ ਸਾਲ 2 ਕੁ ਸਾਲਾਂ ਦੀ, 3 ਸਾਲ ਦੀ ਇਹ ਹੁਣ ਕਰੀ ਆ। ਅਤੇ ਇਹਦੇ ਵਿੱਚ ਕੀ ਹੁੰਦਾ, 6 ਮਹੀਨਿਆਂ ਤੋਂ ਕਣਕ ਮਿਲਦੀ ਆ। ਸਾਡੇ ਜਿਹੜੇ ਕਿ ਵਿਚਾਰੇ ਮਜ਼ਦੂਰ ਗਰੀਬ ਜੋ ਵੀ ਆ, ਜਦੋਂ ਉੱਥੇ ਜਾਂਦੇ ਆ ਤਾਂ ਉੱਥੇ ਦੋ ਦੋ ਤਿੰਨ ਤਿੰਨ ਦਿਨ ਤਾਂ ਇਹ ਪਹਿਲਾਂ ਤਾਂ ਲਾਈਨ 'ਚ ਲੱਗੋ, ਫਿਰ ਕਹਿਣਗੇ ਕਣਕ ਆਊਗੀ ਜੀ, ਉਹਦੇ ਇੰਤਜ਼ਾਰ ਕਰੋ। ਵੀ 500 ਦੀ ਕਣਕ ਹੁੰਦੀ ਹੈ, 400 ਦੀ, ਅਤੇ ਜਿਹਦੇ ਵਿੱਚ ਚਾਰ ਦਿਹਾੜੀਆਂ ਬਣਾ ਦਿੰਦੇ ਆ। ਇਹ ਅੱਜ ਦੀਆਂ ਇਹ ਸਰਕਾਰਾਂ ਕਰ ਰਹੀਆਂ ਜਿਹੜੀਆਂ ਹੁਣ ਤਾਂ ਇਹ ਬਈ ਸਾਡੇ ਲੋਕਾਂ ਨੂੰ ਹੀ ਆਟੇ ਦਾਲਾਂ ਚੱਕਰਾਂ 'ਚ ਲਈ ਫਿਰਦੇ ਆ। ਭਾਸ਼ਣ ਜਦੋਂ ਦਿੰਦੇ ਆ, ਲੋਕਾਂ ਦਾ ਧਿਆਨ ਖਿੱਚ ਲੈਂਦੇ ਆ। ਧਿਆਨ ਕਿਵੇਂ ਖਿੱਚਦੇ ਆ? ਜਿਵੇਂ ਹੁਣ 2500 ਪੈਨਸ਼ਨ, ਫਿਰ 1000 ਰੁਪਈਆ ਮਹੀਨੇ ਦੀ ਮਹੀਨੇ ਮਹਿਲਾਵਾਂ ਨੂੰ ਖਰਚਾ ਦੇਵਾਂਗੇ ਜੀ। ਤਾਂ ਇਹ ਕਿਸੇ ਨੂੰ ਮਿਲਦਾ ਦੱਸੋ? ਇਹ ਤਾਂ ਸਿਰਫ ਲੋਕਾਂ ਨੂੰ ਇੱਕ ਗੁੰਮਰਾਹ ਕਰਨਾ, ਲੋਕਾਂ ਦਾ ਧਿਆਨ ਖਿੱਚਣਾ ਹੁੰਦਾ। ਜਦੋਂ ਭਰੇ ਇਕੱਠ ਦੇ ਵਿੱਚ ਇਹ ਭਾਸ਼ਣ ਦੇਣਾ ਹੁੰਦਾ, ਇੱਕ ਗੱਪ ਮਾਰਨੀ ਹੁੰਦੀ ਆ, ਪੰਜਾਬੀ 'ਚ ਹੀ ਕਹਿ ਦਈਏ। ਹੁਣ ਤੁਸੀਂ ਐਂ ਦੇਖ ਲਓ, ਜਿਹੜੇ ਹੁਣ ਸਾਡੇ ਬਜ਼ੁਰਗ ਜਿਹੜੇ ਕਿ ਵਿਚਾਰੇ ਪੈਨਸ਼ਨਾਂ ਮਿਲਦੀਆਂ ਸੀ, 25-2500 ਪੈਨਸ਼ਨ ਕਹਿੰਦੇ ਸੀ, ਇਹ 1500 ਪੈਨਸ਼ਨ ਮਿਲਦੀ ਆ। ਉਹ ਵੀ ਜਦੋਂ ਇੱਕ ਮਹੀਨਾ ਲੰਘ ਜਾਂਦਾ ਪੂਰਾ, 1.75 ਮਹੀਨੇ ਹੋ ਜਾਂਦਾ, ਉਦੋਂ ਜਾ ਕੇ ਮਿਲਦੀ ਆ ਪੈਨਸ਼ਨ। ਅੱਧਿਆਂ ਦੀਆਂ ਤਾਂ ਕੱਟੀਆਂ ਪਈਆਂ, ਅੱਧਿਆਂ ਦੇ ਰਾਸ਼ਨ ਕਾਰਡ ਕੱਟੇ ਪਏ ਆ। ਆ ਜਾਓ ਹੁਣ ਕਰ ਲਓ ਗੱਲ ਇੱਥੇ। ਇਹ ਆਪਦੇ ਢਿੱਡ ਭਰਦੇ ਆ, ਕੋਈ ਮਤਲਬ ਨਹੀਂ। ਅਸਤੀਫੇ ਚਾਹੇ ਦੇਣ ਚਾਹੇ ਨਾ ਦੇਣ, ਇਹ ਤਾਂ ਇੱਕ ਚਾਲ ਸੀ ਇਹਨਾਂ ਦੀ ਕੇਜਰੀਵਾਲ ਨੇ ਵੀ ਜਦੋਂ ਇਹ ਹੁਣ ਅਨਮੋਲ ਮਾਨ ਦਾ ਇਹੀ ਕਹਿਣਾ, ਜੋ ਅਨਮੋਲ ਗਗਨ ਮਾਨ ਦਾ ਇਹ ਕਹਿਣਾ ਵੀ ਜਦੋਂ ਮੇਰੇ ਤੋਂ ਜਿਹੜਾ ਮੈਂ ਕੰਮ ਕਰ ਰਹੀ, ਮੇਰੇ ਕੰਮ ਨਹੀਂ ਹੋ ਰਹੇ, ਤਾਂ ਇਸ ਕਰਕੇ ਅਸਤੀਫਾ ਦਿੱਤਾ ਜਾਂਦਾ। ਉਹ ਵੀ ਇੱਕ ਕੱਚੇ ਤੌਰ 'ਤੇ ਇੱਕ ਪੋਸਟ ਪਾਈ ਜਾਂਦੀ ਹੈ ਫੇਸਬੁੱਕ 'ਤੇ। ਸਪੀਕਰ ਸਾਹਿਬ ਦੇ ਕੋਲ ਜਾ ਕੇ ਪੱਕੇ ਤੌਰ 'ਤੇ ਨਹੀਂ ਸੀਗਾ ਇਹ ਅਸਤੀਫਾ। ਇਹ ਲੋਕਾਂ ਨੂੰ ਇਹ ਹੋ ਗਿਆ ਜੀ, ਮੀਡੀਆ ਦੇ ਵਿੱਚ ਆ ਗਿਆ, ਹੁਲਾ ਲਾਲਾ ਹੋ ਗਈ ਜੀ, ਅਸਤੀਫਾ ਦੇਤਾ ਜੀ, ਇਹ ਹੋ ਗਿਆ ਜੀ। ਹੁਣ ਬਾਅਦ ਦੇ ਵਿੱਚ ਕੱਲ੍ਹ 24 ਘੰਟੇ ਦੇ ਵਿੱਚ ਵਾਪਸ ਲੈ ਲਿਆ। ਇਹ ਸਿਰਫ ਇਹਨਾਂ ਦੇ ਬਈ ਲੀਡਰਾਂ ਦੇ ਕੰਮ ਆ, ਅਸਤੀਫਾ ਦੇਣ ਚਾਹੇ ਨਾ ਦੇਣ। ਹੁਣ ਦੀ ਅਪਡੇਟ ਤੁਹਾਡੇ ਨਾਲ ਸਾਂਝੀ ਜ਼ਰੂਰ ਕਰਨੀ ਸੀ, ਜਿਹੜੀ ਹੁਣ ਦੀ ਸੱਚਾਈ ਆ ਇਹ ਤੁਹਾਡੇ ਸਾਹਮਣੇ ਪੇਸ਼ ਜ਼ਰੂਰ ਕਰਨੀ ਸੀ। ਤਾਂ ਜਿੱਥੋਂ ਤੱਕ ਵੀਡੀਓ ਜਾਂਦੀ ਹੈ ਸ਼ੇਅਰ ਕਰਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਾਉਂਦਾ ਰਹੇ। ਮਿਲਦੇ ਆ ਕੱਲ੍ਹ ਨੂੰ ਨਵੇਂ ਟੌਪਿਕ 'ਤੇ, ਧੰਨਵਾਦ।